ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਆਪਣੇ you tube ਦੇ ਲਾਈਵ ਸੈਸ਼ਨ ਦੇ ਵਿੱਚ। ਤੇ ਅੱਜ ਆਪਾਂ ਕਰਨ ਜਾ ਰਹੇ ਹਾਂ ਜੀ ਪੰਜਾਬੀ ਅਖਾਣ। ਕੱਲ੍ਹ ਦੀ ਕਲਾਸ ਦੇ ਵਿੱਚ ਪੰਦਰਾਂ ਅਖਾਣ ਕੀਤੇ ਸੀ ਜੀ, ਤੇ ਅੱਜ ਉਸ ਤੋਂ ਅੱਗੇ ਵਾਲੇ ਕਰਦੇ ਹਾਂ ਅਗਲੇ ਪੰਦਰਾਂ, ਤਾਂ ਕੁੱਲ ਆਪਣੇ ਤੀਹ ਜਿਹੜੇ ਅਖਾਣ ਹੈ ਉਹ ਡਿਸਕਸ ਹੋ ਜਾਣਗੇ। ਸੋ ਸਾਰੇ ਜਣੇ ਕਲਾਸ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਜਣੇ ਟਾਈਮ ਤੇ ਕਲਾਸ ਨੂੰ ਜੁਆਇਨ ਕਰ ਲੈਣ। ਤੇ ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਜੀ, ਜੇ ਸਭ ਕੁਝ ਠੀਕ ਚੱਲ ਰਿਹਾ ਹੈ ਤਾਂ ਫਿਰ ਆਪਾਂ ਕਰਦੇ ਹਾਂ ਜੀ ਅੱਜ ਦੀ ਕਲਾਸ ਸ਼ੁਰੂ। ਹਾਂਜੀ, ਕੋਈ ਗੱਲ ਨਹੀਂ ਜੀ, ਤਾਂ ਹੌਲੀ ਹੌਲੀ ਸਾਰੇ ਜਣੇ ਜੁਆਇਨ ਕਰ ਲੈਣਗੇ ਜੀ। ਤਾਂ ਠੀਕ ਹੈ ਜੀ, ਫਿਰ ਕਰਦੇ ਹਾਂ ਕਲਾਸ ਸ਼ੁਰੂ। ਤਾਂ ਪਹਿਲਾ ਆਪਣਾ ਪ੍ਰਸ਼ਨ ਹੈ ਜੀ ਪ੍ਰਸ਼ਨ ਨੰਬਰ ਸੋਲਾਂ। ਮਿਨੀ ਮਨੀਸ਼ਾ ਜੀ ਸਤਿ ਸ਼੍ਰੀ ਅਕਾਲ। ਊਠ ਦੇ ਗਲ ਟੱਲੀ ਅਖਾਣ ਦੀ ਵਰਤੋਂ ਕਦੋਂ ਕੀਤੀ ਜਾਂਦੀ ਹੈ? ਆਪਸ਼ਨ ਏ ਜਦੋਂ ਕੋਈ ਬਹੁਤਾ ਅਮੀਰ ਹੋਵੇ, ਬੀ ਬੇਜੋੜ ਵਿਆਹ ਜਾਂ ਬੇਮੇਲ ਚੀਜ਼ਾਂ ਲਈ, ਸੀ ਪਸ਼ੂਆਂ ਦੀ ਸਜਾਵਟ ਲਈ ਤੇ ਡੀ ਬਹੁਤ ਖੁਸ਼ੀ ਲਈ। ਹਾਂਜੀ, ਤਾਂ ਉੱਤਰ ਬੀ ਕਰਨ ਵਾਲੇ ਸਹੀ ਹਨ ਜੀ, ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਕਿ ਊਠ ਦੇ ਗਲ ਟੱਲੀ ਦਾ ਭਾਵ ਹੈ ਵੀ ਜਦੋਂ ਬੇਜੋੜ ਵਿਆਹ ਜਾਂ ਬੇਮੇਲ ਚੀਜ਼ ਵਰਤ ਲਈ ਜਾਵੇ। ਅੱਗੇ ਚੱਲਦੇ ਹਾਂ ਜੀ ਨੈਕਸਟ ਕੁਐਸਚਨ ਤੇ। ਅੰਨਿਆਂ ਵਿੱਚ ਕਾਣਾ ਰਾਜਾ ਅਖਾਣ ਦਾ ਸਹੀ ਭਾਵ ਕੀ ਹੈ? ਆਪਸ਼ਨ ਏ ਜਿੱਥੇ ਸਾਰੇ ਹੀ ਰਾਜੇ ਹੋਣ, ਕਾਣੇ ਹੋਣ ਤੇ ਇੱਕ ਸਿਆਣਾ ਆਦਮੀ। ਬੀ ਜਿੱਥੇ ਅੱਖਾਂ ਦੀ ਬਿਮਾਰੀ ਹੋਵੇ ਪਰ ਕੋਈ ਇਲਾਜ ਨਾ ਕਰੇ। ਸੀ ਹੈ ਜੀ ਬਹੁਤੇ ਮੂਰਖਾਂ ਵਿੱਚ ਥੋੜ੍ਹੀ ਜਿਹੀ ਅਕਲ ਵਾਲਾ ਵੀ ਸਿਆਣਾ ਮੰਨਿਆ ਜਾਂਦਾ ਹੈ। ਤੇ ਸੀ ਡੀ ਹੈ ਜੀ ਕਿਸੇ ਅੰਨ੍ਹੇ ਵਿਅਕਤੀ ਦੀ ਮਦਦ ਕਰਨਾ। ਰੀਨਾ ਜੀ ਸਤਿ ਸ਼੍ਰੀ ਅਕਾਲ। ਹਾਂਜੀ, ਤਾਂ ਪ੍ਰਸ਼ਨ ਨੰਬਰ ਸਤਾਰਾਂ ਦੇ ਲਈ ਕਰ ਦਿਓ ਜੀ ਉੱਤਰ, ਕਿਹੜੀ ਆਪਸ਼ਨ ਇੱਥੇ ਹੈ ਸਹੀ ਹੋਏਗੀ ਜੀ? ਤਾਂ ਉੱਤਰ ਸੀ ਕਰਨ ਵਾਲੇ ਬਿਲਕੁਲ ਸਹੀ ਹਨ ਕਿ ਜਦੋਂ ਬਹੁਤ ਸਾਰੇ ਮੂਰਖ ਲੋਕ ਹੋਣ, ਉਹਦੇ ਵਿੱਚ ਕਿਸੇ ਨੂੰ ਮਾੜੀ ਮੋਟੀ ਅਕਲ ਹੋਵੇ ਤਾਂ ਉਹ ਆਪਦੇ ਆਪ ਨੂੰ ਰਾਜਾ ਸਮਝਣ ਲੱਗ ਜਾਂਦਾ ਹੈ। ਅੱਗੇ ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ।
ਅੰਨ੍ਹਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ ਅਖਾਣ ਦਾ ਕੀ ਅਰਥ ਹੈ? ਆਪਸ਼ਨ ਏ, ਆਪਣੇ ਰਿਸ਼ਤੇਦਾਰਾਂ ਨਾਲ ਰਿਉੜੀਆਂ ਦਾ ਵਪਾਰ ਕਰਨਾ, ਬੀ, ਜਦੋਂ ਕੋਈ ਅਹੁਦੇਦਾਰ ਸਿਰਫ ਆਪਣੇ ਸੰਬੰਧੀਆਂ ਨੂੰ ਹੀ ਫਾਇਦਾ ਪਹੁੰਚਾਵੇ, ਸੀ, ਅੰਨ੍ਹੇ ਵਿਅਕਤੀ ਦੀ ਮਦਦ ਕਰਨਾ ਤੇ ਡੀ, ਰਿਸ਼ਤੇਦਾਰੀ ਵਿੱਚ ਸਭ ਨੂੰ ਬਰਾਬਰ ਵੰਡਣਾ। ਹਾਂਜੀ, ਤਾਂ ਪ੍ਰਸ਼ਨ ਨੰਬਰ ਅਠਾਰਾਂ ਦੇ ਲਈ ਉੱਤਰ ਕਰ ਦਿਓ। ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ, ਬਿਲਕੁਲ ਸਹੀ, ਕਿ ਜਦੋਂ ਕੋਈ ਅਹੁਦੇਦਾਰ ਵਿਅਕਤੀ ਸਿਰਫ ਆਪਣੇ ਹੀ ਵਿਅਕਤੀਆਂ ਦਾ ਫਾਇਦਾ ਸੋਚੇ ਤਾਂ ਉਦੋਂ ਇਹ ਵਾਲਾ ਅਖਾਣ ਵਰਤਿਆ ਜਾਂਦਾ, ਅੰਨਾ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਤਾਂ ਬਿਲਕੁਲ ਸਹੀ ਉੱਤਰ ਹੈ। ਪਰਮਜੀਤ ਜੀ, ਸਤਿ ਸ਼੍ਰੀ ਅਕਾਲ। ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਅਕਲਾਂ ਬਾਝੋਂ ਖੂਹ ਖਾਲੀ ਅਖਾਣ ਦਾ ਕੀ ਭਾਵ ਹੈ? ਆਪਸ਼ਨ ਏ, ਖੂਹ ਵਿੱਚ ਪਾਣੀ ਨਾ ਹੋਣਾ, ਬੀ, ਪੁਰਾਣੇ ਖੂਹਾਂ ਦੀ ਸਫਾਈ, ਸੀ, ਪੜ੍ਹਾਈ ਲਿਖਾਈ ਕਰਨਾ ਤੇ ਡੀ, ਬਿਨਾਂ ਅਕਲ ਦੇ ਸਭ ਕੁਝ ਵਿਅਰਥ ਹੈ। ਹਾਂਜੀ, ਤਾਂ ਪ੍ਰਸ਼ਨ ਨੰਬਰ ਉੱਨੀ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਸਹੀ ਹੋਏਗਾ ਜੀ? ਤਾਂ ਜਿਨ੍ਹਾਂ ਨੇ ਵੀ ਉੱਤਰ ਇੱਥੇ ਡੀ ਕੀਤਾ ਹੈ, ਬਿਲਕੁਲ ਸਹੀ, ਕਿ ਬਿਨਾਂ ਅਕਲ ਦੇ ਸਭ ਕੁਝ ਵਿਅਰਥ ਹੈ। ਜੇ ਕਿਸੇ ਇਨਸਾਨ ਨੂੰ ਅਕਲ ਹੀ ਨਹੀਂ ਹੈ, ਵੀ ਉਹਨੂੰ ਵਰਤਣ ਦਾ ਤਰੀਕਾ ਹੀ ਨਹੀਂ ਪਤਾ, ਤਾਂ ਕੁਝ ਵੀ ਕੰਮ ਨਹੀਂ ਆ ਸਕਦਾ। ਅੱਗੇ ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਆਪ ਮੋਏ ਜੱਗ ਪਰਲੋ ਅਖਾਣ ਦਾ ਸਹੀ ਅਰਥ ਚੁਣੋ। ਆਪਸ਼ਨ ਏ, ਮਰਨ ਤੋਂ ਬਾਅਦ ਇਨਸਾਨ ਲਈ ਦੁਨੀਆ ਖਤਮ ਹੋ ਜਾਂਦੀ ਹੈ, ਬੀ, ਦੁਨੀਆ ਦਾ ਅੰਤ ਹੋਣਾ, ਇਸ ਲਈ ਜਾਨ ਹੈ ਤਾਂ ਜਹਾਨ ਹੈ, ਸੀ, ਦੂਜਿਆਂ ਦੀ ਮਦਦ ਕਰਨੀ ਤੇ ਡੀ, ਬਹੁਤ ਡਰ ਜਾਣਾ। ਤਾਂ ਪ੍ਰਸ਼ਨ ਨੰਬਰ ਵੀਹ ਦੇ ਲਈ ਕਰ ਦਿਓ ਜੀ ਉੱਤਰ, ਕਿਹੜੀ ਆਪਸ਼ਨ ਉੱਥੇ ਸਹੀ ਰਹੇਗੀ? ਆਪ ਮੋਏ ਜੱਗ ਪਰਲੋ, ਤਾਂ ਇਹ ਅਖਾਣ ਅਸੀਂ ਕਦੋਂ ਵਰਤਦੇ ਹਾਂ? ਸੁਰਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ। ਬਿਲਕੁਲ ਜੀ, ਜਿਨ੍ਹਾਂ ਦਾ ਉੱਤਰ ਆ ਰਿਹਾ ਹੈ ਬੀ, ਏ, ਬੀ, ਡੀ, ਉੱਤਰ ਮਿਕਸ ਹੋ ਗਏ ਜੀ ਸਾਰਿਆਂ ਦੇ। ਤਾਂ ਇਹਦਾ ਉੱਤਰ ਜਿਹੜਾ ਏ ਹੈ ਉਹ ਸਹੀ ਮੰਨਿਆ ਜਾਏਗਾ, ਵੀ ਮਰਨ ਤੋਂ ਬਾਅਦ ਇਨਸਾਨ ਲਈ ਦੁਨੀਆ ਖਤਮ ਹੋ ਜਾਂਦੀ ਹੈ, ਕਿ ਜਦੋਂ ਇਨਸਾਨ ਹੀ ਮਰ ਗਿਆ ਤਾਂ ਫਿਰ ਪਿੱਛੇ ਦੁਨੀਆ ਜਿਉਂਦੀ ਹੈ ਜਾਂ ਮਰਦੀ ਹੈ ਤਾਂ ਸਾਨੂੰ ਨਹੀਂ। ਸੋ ਇਸ ਲਈ ਆਪ ਮੋਏ ਜੱਗ ਪਰਲੋ, ਵੀ ਚਾਹੇ ਦੁਨੀਆ ਜਿਉਂਦੇ ਮਰੇ ਕੁਛ ਨਹੀਂ ਸਾਨੂੰ ਪਤਾ ਲੱਗਦਾ। ਸੋ ਇਸ ਲਈ ਉੱਤਰ ਇਹ ਬਿਲਕੁਲ ਸਹੀ ਹੋਏਗਾ ਪ੍ਰਸ਼ਨ ਨੰਬਰ ਵੀਹ ਦੇ ਲਈ। ਤਾਂ ਵੱਧਦੇ ਹਾਂ ਜੀ ਅਗਲੇ ਕੁਐਸਚਨ ਤੇ। ਨਾਨੀ ਖਸਮ ਕਰੇ ਦੋਹਤਾ ਚੱਟੀ ਭਰੇ ਅਖਾਣ ਦਾ ਸਹੀ ਅਰਥ ਕੀ ਹੈ? ਆਪਸ਼ਨ ਏ, ਪਰਿਵਾਰ ਦੀ ਮਦਦ ਕਰਨਾ, ਬੀ, ਕਸੂਰ ਹੋਰ ਕਰੇ ਤੇ ਸਜ਼ਾ ਕਿਸੇ ਹੋਰ ਨੂੰ ਭਰਨੀ ਪਵੇ, ਸੀ, ਰਿਸ਼ਤੇਦਾਰੀ ਨਿਭਾਉਣੀ ਤੇ ਡੀ, ਨਾਨੀ ਦੀ ਸੇਵਾ ਕਰਨਾ। ਤਾਂ ਪ੍ਰਸ਼ਨ ਨੰਬਰ ਇੱਕੀ ਦੇ ਲਈ ਕਰ ਦਿਓ ਜੀ ਉੱਤਰ ਕਿ ਨਾਨੀ ਖਸਮ ਕਰੇ ਦੋਹਤਾ ਚੱਟੀ ਭਰੇ ਦਾ ਕੀ ਭਾਵ ਅਰਥ ਬਣਦਾ ਹੈ?
ਤਾਂ ਇੱਥੇ ਉੱਤਰ ਬੀ ਕਰਨ ਵਾਲੇ ਬਿਲਕੁਲ ਸਹੀ ਹਨ ਜੀ। ਕਸੂਰ ਕਿਸੇ ਦਾ ਹੁੰਦਾ ਹੈ ਤੇ ਉਹਦੇ ਲਈ ਸਜ਼ਾ ਕਿਸੇ ਹੋਰ ਨੂੰ ਭੁਗਤਣੀ ਪੈਂਦੀ ਹੈ, ਤਾਂ ਇਹ ਚੀਜ਼ਾਂ ਬਿਲਕੁਲ ਸਹੀ ਹਨ। ਸੋ ਇਹ ਆਪਣੀਆਂ ਸਰਕਾਰਾਂ ਤੇ ਕਹਿ ਲਓ ਜਾਂ ਜਦੋਂ ਪੇਪਰ ਸੈਟਰ ਹੁੰਦੇ ਆ ਉਦੋਂ ਇਹ ਚੀਜ਼ਾਂ ਹੁੰਦੀਆਂ ਨੇ ਵੀ ਗਲਤੀ ਉਹਨਾਂ ਦੀ ਹੁੰਦੀ ਹੈ ਤੇ ਭੁਗਤਣਾ ਸਾਨੂੰ ਸਾਡੇ ਵਿਦਿਆਰਥੀਆਂ ਨੂੰ ਪੈਂਦਾ ਹੈ। ਰੇਨੂ ਰਾਣੀ ਜੀ, ਸਤਿ ਸ਼੍ਰੀ ਅਕਾਲ। ਅੱਗੇ ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਨੱਚਣ ਲੱਗੀ ਤਾਂ ਘੁੰਡ ਕਾਹਦਾ ਅਖਾਣ ਕਦੋਂ ਵਰਤਿਆ ਜਾਂਦਾ ਹੈ? ਆਪਸ਼ਨ ਏ, ਜਦੋਂ ਕੋਈ ਨੱਚਣਾ ਸਿੱਖ ਰਿਹਾ ਹੋਵੇ ਫਿਰ ਸ਼ਰਮ ਨਹੀਂ ਹੋਣੀ ਚਾਹੀਦੀ। ਬੀ, ਕੱਪੜੇ ਪਾਉਣ ਵੇਲੇ। ਸੀ, ਵਿਆਹ ਦੇ ਮੌਕੇ ਤੇ। ਡੀ, ਜਦੋਂ ਕੋਈ ਕੰਮ ਸ਼ੁਰੂ ਕੀਤਾ ਜਾਵੇ ਤਾਂ ਉਸ ਵਿੱਚ ਸ਼ਰਮ ਨਹੀਂ ਰੱਖਣੀ ਚਾਹੀਦੀ। ਹਾਂਜੀ, ਤਾਂ ਪ੍ਰਸ਼ਨ ਨੰਬਰ ਬਾਈ ਦੇ ਲਈ ਉੱਤਰ ਕਰ ਦਿਓ ਜੀ, ਕਿਹੜਾ ਉੱਤਰ ਇੱਥੇ ਸਹੀ ਹੋਏਗਾ ਕਿ ਨੱਚਣ ਲੱਗੀ ਤਾਂ ਘੁੰਡ ਕਾਹਦਾ? ਬਿਲਕੁਲ ਜੀ, ਤਾਂ ਜਿਨ੍ਹਾਂ ਨੇ ਉੱਤਰ ਡੀ ਕੀਤਾ ਹੈ ਜੀ, ਬਿਲਕੁਲ ਸਹੀ ਉੱਤਰ ਹੈ ਕਿ ਜਦੋਂ ਕੋਈ ਕੰਮ ਸ਼ੁਰੂ ਕਰਦੇ ਹਾਂ ਤਾਂ ਉਸ ਦੇ ਵਿੱਚ ਸ਼ਰਮ ਨਹੀਂ ਰੱਖਣੀ ਚਾਹੀਦੀ। ਇੱਥੇ ਇਸ ਚੀਜ਼ ਤੋਂ ਹੈ ਵੀ ਜਦੋਂ ਅਸੀਂ ਕੋਈ ਚੰਗਾ ਕੰਮ ਸ਼ੁਰੂ ਕਰਦੇ ਹਾਂ ਤਾਂ ਉਸ ਨੂੰ ਬਹੁਤ ਹੌਸਲੇ ਨਾਲ ਤੇ ਹਿੰਮਤ ਦੇ ਨਾਲ ਕਰਨਾ ਚਾਹੀਦਾ ਹੈ। ਠੀਕ ਹੈ ਜੀ, ਤਾਂ ਪ੍ਰਸ਼ਨ ਨੰਬਰ ਬਾਈ ਦੇ ਲਈ ਆਪਸ਼ਨ ਡੀ ਬਿਲਕੁਲ ਸਹੀ ਉੱਤਰ ਹੈ ਜੀ। ਚੱਲਦੇ ਹਾਂ ਨੈਕਸਟ ਪ੍ਰਸ਼ਨ ਤੇ। ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ ਦਾ ਭਾਵ ਕੀ ਹੈ? ਆਪਸ਼ਨ ਏ, ਬਹੁਤ ਸਾਰੇ ਪਾਪ ਕਰਕੇ ਅਚਾਨਕ ਨੇਕ ਬਣਨ ਦਾ ਪਖੰਡ ਕਰਨਾ। ਬੀ, ਬਿੱਲੀ ਦਾ ਯਾਤਰਾ ਤੇ ਜਾਣਾ। ਸੀ, ਸ਼ਿਕਾਰ ਕਰਨਾ ਛੱਡ ਦੇਣਾ ਤੇ ਧੋਖਾ ਦੇਣਾ। ਤੇ ਡੀ, ਧਾਰਮਿਕ ਸਥਾਨ ਦੀ ਯਾਤਰਾ। ਤਾਂ ਪ੍ਰਸ਼ਨ ਨੰਬਰ ਤੇਈ ਦੇ ਲਈ ਕਰ ਦਿਓ ਜੀ ਉੱਤਰ। ਕੀ ਉੱਤਰ ਆਏਗਾ ਇਸ ਅਖਾਣ ਦਾ, ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ? ਤਾਂ ਜਿਨ੍ਹਾਂ ਨੇ ਵੀ ਉੱਤਰ ਇਹ ਕੀਤਾ ਹੈ ਬਿਲਕੁਲ ਸਹੀ ਕਿ ਬਹੁਤ ਸਾਰੇ ਪਾਪ ਕਰਕੇ ਅਚਾਨਕ ਨੇਕ ਬਣਨ ਦਾ ਪਖੰਡ ਕਰਨਾ, ਵੀ ਅਸੀਂ ਰੋਜ਼ ਕਿਸੇ ਨੂੰ ਮਾੜਾ ਚੰਗਾ ਬੋਲਦੇ ਹਾਂ, ਕਿਸੇ ਦਾ ਦਿਲ ਦੁਖਾਉਂਦੇ ਹਾਂ ਤੇ ਸ਼ਾਮ ਨੂੰ ਅਸੀਂ ਗੁਰੂ ਘਰ ਮੱਥਾ ਟੇਕਣ ਚਲੇ ਜਾਂਦੇ ਹਾਂ, ਤਾਂ ਉਹੋ ਜਿਹੀਆਂ ਸਿਚੁਏਸ਼ਨ ਦੇ ਵਿੱਚ ਕਹਿ ਲਓ ਇਹੋ ਜਿਹੇ ਮੁਹਾਵਰੇ ਵਰਤੇ ਜਾਂਦੇ ਆ ਵੀ ਸਾਰਾ ਦਿਨ ਤਾਂ ਖਰਾਬ ਕੰਮ ਕਰਨੇ ਆ ਤੇ ਸ਼ਾਮ ਨੂੰ ਅਸੀਂ ਬੈਠ ਕੇ ਰੱਬ ਨੂੰ ਧਿਆਉਣ ਲੱਗ ਜਾਂਦੇ ਹਾਂ ਜਾਂ ਸਵੇਰੇ ਉੱਠ ਕੇ, ਤਾਂ ਉੱਥੇ ਕੀ ਅਸੀਂ ਸਿਰਫ ਪਖੰਡ ਕਰਦੇ ਹਾਂ, ਅੰਦਰੋਂ ਅਸੀਂ ਪਰਮਾਤਮਾ ਦੇ ਨਾਲ ਨਹੀਂ ਜੁੜੇ ਹੋਏ। ਤਾਂ ਪ੍ਰਸ਼ਨ ਨੰਬਰ ਤੇਈ ਦੇ ਲਈ ਆਪਸ਼ਨ ਏ ਬਿਲਕੁਲ ਸਹੀ ਉੱਤਰ ਹੈ ਜੀ। ਨੈਕਸਟ ਕੁਐਸਚਨ ਹੈ, ਪੜ੍ਹਿਆ ਫਾਰਸੀ ਵੇ ਪੜ੍ਹਿਆ ਫਾਰਸੀ ਵੇਚੇ ਤੇਲ ਵੇਖੋ ਕਰਮਾਂ ਦੇ ਖੇਲ ਦਾ ਸਹੀ ਅਰਥ ਕੀ ਹੈ? ਆਪਸ਼ਨ ਏ, ਵਪਾਰ ਕਰਨਾ ਸਿੱਖਣਾ ਹੋਵੇ ਤਾਂ ਸ਼ਾਹੂਕਾਰ ਕੋਲ ਜਾਓ। ਬੀ, ਜਦੋਂ ਕੋਈ ਪੜ੍ਹਿਆ ਲਿਖਿਆ ਜਾਂ ਗੁਣੀ ਬੰਦਾ ਕਿਸੇ ਮਜਬੂਰੀ ਕਾਰਨ ਮਾਮੂਲੀ ਕੰਮ ਕਰੇ। ਸੀ, ਕਿਸਮਤ ਤੇ ਭਰੋਸਾ ਨਾ ਕਰਨਾ ਬਲਕਿ ਮਿਹਨਤ ਕਰਨਾ। ਤੇ ਡੀ ਹੈ ਜੀ ਫਾਰਸੀ ਭਾਸ਼ਾ ਸਿੱਖਣਾ।
ਹਾਂਜੀ, ਤਾਂ ਪ੍ਰਸ਼ਨ ਨੰਬਰ ਚੌਵੀ ਦੇ ਲਈ ਕਰ ਦਿਓ ਜੀ ਉੱਤਰ, ਕਿਹੜੀ ਆਪਸ਼ਨ ਇੱਥੇ ਬਿਲਕੁਲ ਸਹੀ ਹੈ ਜੀ? ਤਾਂ ਜਿਨ੍ਹਾਂ ਨੇ ਬੀ ਉੱਤਰ ਕੀਤਾ ਹੈ ਬਿਲਕੁਲ ਸਹੀ, ਕਿ ਜਦੋਂ ਕੋਈ ਪੜ੍ਹਿਆ ਲਿਖਿਆ ਹੋਵੇ, ਗੁਣੀ ਬੰਦਾ ਹੋਵੇ, ਪਰ ਉਸ ਨੂੰ ਆਪਣੇ ਕਹਿ ਲਓ ਕਾਬਲੀਅਤ ਦੇ ਅਨੁਸਾਰ ਕੰਮ ਨਹੀਂ ਮਿਲਦਾ, ਤਾਂ ਮਜਬੂਰੀ ਵਸ ਉਸ ਤੋਂ ਛੋਟਾ ਕੰਮ ਕਰਨ ਦੇ ਲਈ ਜਾਂ ਮਾਮੂਲੀ ਜਿਹਾ ਕੰਮ ਕਰਨ ਦੇ ਲਈ ਵੀ ਤਿਆਰ ਹੋ ਜਾਂਦਾ ਹੈ। ਤਾਂ ਉਹਦੇ ਲਈ ਇਹ ਮੁਹਾਵਰਾ ਵਰਤਿਆ ਜਾਂਦਾ ਹੈ, ਪੜ੍ਹਿਆ ਫਾਰਸੀ ਵੇਚੇ ਤੇਲ, ਵੇਖੋ ਕਰਮਾਂ ਦੇ ਖੇਲ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ ਪੱਚੀ। ਦਾੜ੍ਹੀ ਨਾਲੋਂ ਮੁੱਛਾਂ ਵਧਣੀਆਂ ਅਖਾਣ ਦਾ ਕੀ ਅਰਥ ਹੈ? ਆਪਸ਼ਨ ਏ ਹੈ ਜੀ ਸਰੀਰਕ ਦਿੱਖ ਬਾਰੇ, ਬੀ ਬਹੁਤ ਸਿਆਣਾ ਹੋਣਾ, ਸੀ ਜਦੋਂ ਆਮਦਨ ਨਾਲੋਂ ਖਰਚਾ ਵੱਧ ਜਾਵੇ ਤੇ ਡੀ ਕੰਮ ਵਿੱਚ ਮਿਹਨਤ ਕਰਨੀ। ਪ੍ਰਸ਼ਨ ਨੰਬਰ ਪੱਚੀ ਦੇ ਲਈ ਉੱਤਰ ਕਰ ਦਿਓ ਜੀ। ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਸੀ ਕੀਤਾ ਹੈ ਬਿਲਕੁਲ ਸਹੀ ਹੈ। ਜਦੋਂ ਆਮਦਨ ਦੇ ਨਾਲੋਂ ਸਾਡਾ ਖਰਚਾ ਵੱਧ ਜਾਂਦਾ ਹੈ ਤਾਂ ਉਦੋਂ ਕਹਿ ਦਿੰਦੇ ਆ ਦਾੜ੍ਹੀ ਨਾਲੋਂ ਮੁੱਛਾਂ ਵਧਣੀਆਂ। ਤਾਂ ਜਿਹੜੀ ਕੀ ਹੈ ਸਾਡੀ ਆਮਦਨ ਘੱਟ ਹੁੰਦੀ ਹੈ ਤੇ ਅਸੀਂ ਖਰਚਾ ਆਪਦਾ ਜ਼ਿਆਦਾ ਕਰ ਲੈਂਦੇ ਹਾਂ, ਤਾਂ ਉੱਥੇ ਅਖਾਣ ਵਰਤਿਆ ਜਾਂਦਾ ਹੈ। ਤਾਂ ਆਮਦਨ ਦੇ ਨਾਲ ਸੰਬੰਧਿਤ ਇੱਕ ਹੋਰ ਹੈ ਅਖਾਣ, ਤਾਂ ਉਹ ਕਿਹੜਾ ਹੈ ਦੱਸ ਸਕਦੇ ਹੋ ਜੀ? ਕਿ ਜਿੰਨੀ ਕੁ ਸਾਡੀ ਆਮਦਨ ਹੈ ਉਸ ਦੇ ਅਕੋਰਡਿੰਗਲੀ ਸਾਨੂੰ ਖਰਚ ਕਰਨਾ ਚਾਹੀਦਾ, ਤਾਂ ਉਹਦੇ ਇੱਕ ਅਖਾਣ ਵਰਤਿਆ ਜਾਂਦਾ ਹੈ। ਤਾਂ ਸਾਰੇ ਜਣੇ ਕਮੈਂਟ ਸੈਸ਼ਨ ਦੇ ਵਿੱਚ ਜ਼ਰੂਰ ਦੱਸੋ ਜੀ ਕਿਹੜਾ ਮੁਹਾਵ ਅਖਾਣ ਹੈ ਉਹ, ਜਾਂ ਕਹਿ ਲਓ ਮੁਹਾਵਰਾ ਵਰਤਦੇ ਹਾਂ ਅਸੀਂ ਉਸ ਜਗ੍ਹਾ ਦੇ ਉੱਪਰ। ਚਲੋ ਉੱਤਰ ਜ਼ਰੂਰ ਕਰਿਓ ਜੀ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ ਛੱਬੀ ਤੇ। ਦੋਹਾਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਜਾਂਦਾ ਹੈ ਤੋਂ ਕੀ ਭਾਵ ਹੈ? ਆਪਸ਼ਨ ਏ ਦੋ ਥਾਵਾਂ ਤੋਂ ਆਸ ਰੱਖਣ ਵਾਲੇ ਨੂੰ ਕੁਝ ਨਹੀਂ ਮਿਲਦਾ, ਬੀ ਬਹੁਤ ਜ਼ਿਆਦਾ ਖਾਣਾ ਖਾਣਾ, ਸੀ ਦੋਸਤਾਂ ਦੇ ਘਰ ਜਾਣਾ ਤੇ ਡੀ ਮਹਿਮਾਨਾਂ ਦੀ ਸੇਵਾ ਨਾ ਹੋਣੀ। ਬਿਲਕੁਲ ਸਹੀ ਹੈ ਜੀ, ਚਾਦਰ ਵੇਖ ਕੇ ਪੈਰ ਪਸਾਰਨੇ ਚਾਹੀਦੇ ਹਨ। ਮਿਨੀ ਮਨੀਸ਼ਾ ਜੀ ਨੇ ਤੇ ਹੈਪੀ ਤੂਰ ਜੀ ਨੇ ਉੱਤਰ ਦਿੱਤਾ ਹੈ, ਬਿਲਕੁਲ ਸਹੀ ਹੈ ਜੀ। ਤੁਹਾਨੂੰ ਦਿੱਤਾ ਜਾਂਦਾ ਹੈ ਜੀ ਇਨਾਮ, ਬਹੁਤ ਬਹੁਤ ਵਧਾਈਆਂ, ਤੁਸੀਂ ਉੱਤਰ ਸਹੀ ਦਿੱਤਾ। ਹਾਂਜੀ, ਤਾਂ ਜਿਨ੍ਹਾਂ ਨੇ ਪ੍ਰਸ਼ਨ ਨੰਬਰ ਛੱਬੀ ਦੇ ਲਈ ਉੱਤਰ ਏ ਕੀਤਾ ਹੈ ਬਿਲਕੁਲ ਸਹੀ, ਕਿ ਜਦੋਂ ਅਸੀਂ ਦੋ ਥਾਵਾਂ ਤੋਂ ਆਸ ਰੱਖਦੇ ਹਾਂ ਤੇ ਦੋਵਾਂ ਤੋਂ ਹੀ ਕੁਝ ਨਹੀਂ ਮਿਲਦਾ। ਤਾਂ ਉਹ ਇੱਕ ਇਹਦੇ ਲਈ ਹੋਰ ਵੀ ਵਰਤਦੇ ਆ ਵੀ ਦੋ ਬੇੜੀਆਂ ਦੇ ਵਿੱਚ ਪੈਰ ਰੱਖ ਕੇ ਕਦੇ ਵੀ ਸਵਾਰ ਜਾਂ ਸਫ ਸਫਲ ਨਹੀਂ ਹੋ ਸਕਦੇ। ਤਾਂ ਆਪਸ਼ਨ ਏ ਬਿਲਕੁਲ ਇੱਥੇ ਸਹੀ ਉੱਤਰ ਹੈ। ਨੈਕਸਟ ਦੇਖਦੇ ਹਾਂ ਜੀ, ਨਵਾਂ ਨੌ ਦਿਨ ਪੁਰਾਣਾ ਸੌ ਦਿਨ ਅਖਾਣ ਕਿਸ ਵੱਲ ਇਸ਼ਾਰਾ ਕਰਦਾ ਹੈ? ਆਪਸ਼ਨ ਏ ਨਵੀਆਂ ਚੀਜ਼ਾਂ ਦੀ ਕੀਮਤ ਬਹੁਤ ਜ਼ਿਆਦਾ ਹੁੰਦੀ ਹੈ, ਬੀ ਪੁਰਾਣੀਆਂ ਚੀਜ਼ਾਂ ਜਾਂ ਰਿਸ਼ਤੇ ਨਵਿਆਂ ਨਾਲੋਂ ਜ਼ਿਆਦਾ ਹੰਢਣਸਾਰ ਤੇ ਭਰੋਸੇਮੰਦ ਹੁੰਦੇ ਹਨ, ਸੀ ਦਿਨਾਂ ਦੀ ਗਿਣਤੀ ਕਰਨ ਨਾਲ ਕੋਈ ਚੰਗਾ ਨਹੀਂ ਬਣਦਾ, ਸਮਾਂ ਬਹੁਤ ਤੇਜ਼ੀ ਨਾਲ ਬਦਲਦਾ ਹੈ।
ਹਾਂਜੀ, ਤਾਂ ਪ੍ਰਸ਼ਨ ਨੰਬਰ ਸਤਾਈ ਦੇ ਲਈ ਜਿਨ੍ਹਾਂ ਨੇ ਉੱਤਰ ਕੀਤਾ ਹੈ ਬੀ, ਬਿਲਕੁਲ ਸਹੀ। ਇਹ ਪੁਰਾਣੀਆਂ ਚੀਜ਼ਾਂ ਤੇ ਪੁਰਾਣੇ ਰਿਸ਼ਤੇ ਆ, ਉਹ ਜ਼ਿਆਦਾ ਹੰਢਣਸਾਰ ਹੁੰਦੇ ਹਨ ਨਵਿਆਂ ਦੇ ਨਾਲੋਂ। ਅੱਗੇ ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਪੈਸਾ ਖੋਟਾ ਆਪਣਾ, ਬਾਣੀਏ ਨੂੰ ਕੀ ਦੋਸ਼ ਦਾ ਅਰਥ ਦੱਸੋ। ਆਪਸ਼ਨ ਏ ਵਪਾਰ ਵਿੱਚ ਘਾਟਾ ਹੋਣਾ, ਬੀ ਜਦੋਂ ਆਪਣਿਆਂ ਵਿੱਚ ਹੀ ਨੁਕਸ ਹੋਵੇ ਤਾਂ ਦੂਜਿਆਂ ਨੂੰ ਦੋਸ਼ ਦੇਣਾ ਵਿਅਰਥ ਹੈ, ਸੀ ਪੈਸੇ ਦੀ ਸੰਭਾਲ ਨਾ ਕਰਨਾ ਤੇ ਡੀ ਚਲਾਕੀ ਨਾਲ ਕੰਮ ਕਰਨਾ। ਹਾਂਜੀ, ਪ੍ਰਸ਼ਨ ਨੰਬਰ ਅਠਾਈ ਦੇ ਨਾਲ ਦੇ ਲਈ ਦੇ ਦਿਓ ਜੀ ਉੱਤਰ ਜੀ। ਤਾਂ ਜਿਨ੍ਹਾਂ ਨੇ ਉੱਤਰ ਬੀ ਕੀਤਾ ਹੈ ਬਿਲਕੁਲ ਸਹੀ ਹੈ ਜੀ, ਵੀ ਜਦੋਂ ਆਪਣਿਆਂ ਵਿੱਚ ਹੀ ਨੁਕਸ ਹੋਵੇ ਤਾਂ ਅਸੀਂ ਦੂਸਰਿਆਂ ਨੂੰ ਦੋਸ਼ ਨਹੀਂ ਦੇ ਸਕਦੇ। ਨੈਕਸਟ ਕੁਐਸਚਨ, ਬੰਦੇ ਦਾ ਬੰਦਾ ਦਾਰੂ ਅਖਾਣ ਦਾ ਸਹੀ ਅਰਥ ਕੀ ਹੈ? ਆਪਸ਼ਨ ਏ ਹੈ ਬਿਮਾਰੀ ਦਾ ਇਲਾਜ ਕਰਨਾ, ਬੀ ਦੋਸਤੀ ਨਿਭਾਉਣਾ, ਸੀ ਨਸ਼ੇ ਤੋਂ ਦੂਰ ਰਹਿਣਾ ਤੇ ਡੀ ਔਖੇ ਸਮੇਂ ਮਨੁੱਖ ਹੀ ਮਨੁੱਖ ਦੇ ਕੰਮ ਆਉਂਦਾ ਹੈ। ਤਾਂ ਪ੍ਰਸ਼ਨ ਨੰਬਰ ਉਨੱਤੀ ਦੇ ਲਈ ਕਰ ਦਿਓ ਉੱਤਰ, ਬੰਦੇ ਦਾ ਬੰਦਾ ਦਾਰੂ ਅਖਾਣ ਦਾ ਸਹੀ ਮਤਲਬ ਕੀ ਹੈ? ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਡੀ ਕੀਤਾ ਹੈ ਬਿਲਕੁਲ ਸਹੀ ਹੈ ਜੀ, ਕਿ ਔਖੇ ਸਮੇਂ ਮਨੁੱਖ ਹੀ ਮਨੁੱਖ ਦੇ ਕੰਮ ਆਉਂਦਾ ਹੈ। ਅੱਗੇ ਚੱਲਦੇ ਹਾਂ ਜੀ ਨੈਕਸਟ ਪ੍ਰਸ਼ਨ ਤੇ। ਮੱਛੀ ਪੱਥਰ ਚੱਟ ਕੇ ਮੁੜਦੀ ਹੈ ਅਖਾਣ ਕਿਸ ਲਈ ਵਰਤਿਆ ਜਾਂਦਾ ਹੈ? ਆਪਸ਼ਨ ਏ ਜਦੋਂ ਕੋਈ ਇਨਸਾਨ ਠੋਕਰ ਖਾ ਕੇ ਹੀ ਸਿੱਖਦਾ ਹੈ, ਬੀ ਪਾਣੀ ਦੇ ਜੀਵਾਂ ਬਾਰੇ, ਸੀ ਸਮੁੰਦਰ ਦੀ ਯਾਤਰਾ ਕਰਨਾ ਤੇ ਡੀ ਬਹੁਤ ਜ਼ਿੱਦੀ ਹੋਣਾ। ਹਾਂਜੀ, ਪ੍ਰਸ਼ਨ ਨੰਬਰ ਤੀਹ ਦੇ ਲਈ ਕਰ ਦਿਓ ਜੀ ਉੱਤਰ। ਕੀ ਉੱਤਰ ਬਣੇਗਾ ਜੀ ਇੱਥੇ? ਹਾਂਜੀ, ਤਾਂ ਜਿਨ੍ਹਾਂ ਨੇ ਵੀ ਉੱਤਰ ਏ ਕੀਤਾ ਹੈ ਬਿਲਕੁਲ ਸਹੀ ਹੈ, ਕਿ ਜਦੋਂ ਕੋਈ ਇਨਸਾਨ ਠੋਕਰ ਖਾ ਕੇ ਹੀ ਸਿੱਖਦਾ ਹੈ, ਵੀ ਉਸਨੂੰ ਜਿੰਨਾ ਮਰਜ਼ੀ ਦੱਸ ਦਈਏ ਵੀ ਭਾਈ ਇਹ ਚੀਜ਼ ਤੇਰੇ ਲਈ ਗਲਤ ਹੈ, ਪਰ ਜਿੰਨਾ ਚਿਰ ਉਹਨੂੰ ਆਪ ਨੂੰ ਅਹਿਸਾਸ ਨਹੀਂ ਹੁੰਦਾ, ਆਪ ਨੂੰ ਸੱਟ ਨਹੀਂ ਲੱਗਦੀ, ਤਾਂ ਉਹ ਇਨਸਾਨ ਮੰਨਦਾ ਹੀ ਨਹੀਂ। ਤਾਂ ਇਹ ਸੀ ਜੀ ਅੱਜ ਦੇ ਪੰਦਰਾਂ ਕੁਐਸਚਨ ਤੇ ਕੁੱਲ ਆਪਣੇ ਕੱਲ੍ਹ ਦੀ ਤੇ ਅੱਜ ਦੀ ਕਲਾਸ ਲਗਾ ਕੇ ਤੀਹ ਜਿਹੜੇ ਅਖਾਣ ਹੈ ਉਹ ਪੂਰੇ ਹੋ ਚੁੱਕੇ ਹਨ। ਜੇ ਤੁਸੀਂ ਚਾਹੁੰਦੇ ਹੋ ਵੀ ਜੇ ਹੋਰ ਅਖਾਣ ਇਸ ਤਰ੍ਹਾਂ ਦੇ ਕਰਨੇ ਹੈ ਤਾਂ ਦੱਸ ਦਿਓ, ਨਹੀਂ ਤਾਂ ਫਿਰ ਆਪਾਂ ਕੱਲ੍ਹ ਨੂੰ ਅਗਲਾ ਕੋਈ ਟੌਪਿਕ ਕਰਾਂਗੇ। ਠੀਕ ਹੈ ਜੀ, ਉਮੀਦ ਕਰਦੇ ਹਾਂ ਤੁਹਾਨੂੰ ਇਹ ਅੱਜ ਦੀ ਕਲਾਸ ਪਸੰਦ ਆਈ ਹੋਵੇਗੀ। ਧੰਨਵਾਦ ਜੀ, ਧੰਨਵਾਦ Paramjit, Mini, Manisha ji, thank you so much. ਤਾਂ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ। ਜੇ ਕਿਸੇ ਦਾ ਕੋਈ ਸਵਾਲ ਪ੍ਰਸ਼ਨ ਹੈ ਤਾਂ ਉਹ ਪੁੱਛ ਸਕਦਾ ਹੈ ਜੀ, ਨਹੀਂ ਤਾਂ ਫਿਰ ਆਪਾਂ ਕੱਲ੍ਹ ਨੂੰ ਮਿਲਾਂਗੇ ਗ੍ਰਾਮਰ ਦੀ ਨਵੀਂ ਕਲਾਸ ਦੇ ਨਵੇਂ ਟੌਪਿਕ ਦੇ ਨਾਲ। ਤੇ ਇਸ ਤੋਂ ਬਾਅਦ ਆਪਾਂ ਹੁਣ ਪੰਦਰਾਂ ਵੀਹ ਮਿੰਟਾਂ ਬਾਅਦ ਕਹਿ ਲਓ ਅਗਲੀ ਕਲਾਸ ਲਗਾਵਾਂਗੇ। ਮੁਹਾਵਰੇ ਆਪਾਂ ਸੱਠ ਕਰ ਲਏ ਮਿੰਨੀ ਮਨੀਸ਼ਾ ਜੀ, ਦੇਖ ਲੂੰਗੀ ਜੇ ਕੋਈ ਹੋਰ ਆਪਾਂ ਨੂੰ ਲੱਗ ਲੱਭ ਗਏ ਜਿਹੜੇ ਮੋਸਟ ਇੰਪੋਰਟੈਂਟ ਹੋਣ ਤਾਂ ਆਪਾਂ ਮੁਹਾਵਰੇ ਜਾਂ ਅਖਾਣ ਮਿਕਸ ਕਰ ਲਾਂਗੇ, ਮੁਹਾਵਰੇ ਤੇ ਅਖਾਣ ਜੀ।
ਧੰਨਵਾਦ ਜੀ, ਧੰਨਵਾਦ। ਤਾਂ ਠੀਕ ਹੈ ਜੀ, ਫਿਰ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। ਪੰਦਰਾਂ ਵੀਹ ਮਿੰਟਾਂ ਬਾਅਦ ਆਪਾਂ ਆਪਣੀ ਮਾਸਟਰ ਕੈਡਰ ਦੀ ਕਲਾਸ ਲਗਾਵਾਂਗੇ। ਸਭ ਦਾ ਸ਼ੁਕਰੀਆ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।